ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਦੁਬਈ ਵਾਲੇ ਲੜਕੇ ਦਾ, ਵੈਲ ਸੈਟਲਡ Radha soami ਲੜਕਾ ਹੈ ਜੀ। ਨਾਮ ਐਸ ਕੁਮਾਰ ਹੈਗਾ ਜੀ, ਪ੍ਰਜਾਪਤ ਕੁਮਿਆਰ ਹੈਗੀ ਹੈ ਕਾਸਟ ਇਹਨਾਂ ਦੀ, 5 ਫੁੱਟ 10 ਹਾਈਟ ਹੈ ਜੀ ਔਰ 1993 ਦਾ ਜਨਮ ਹੈਗਾ, ਅੰਮ੍ਰਿਤਸਰ ਸਿਟੀ ਦੇ ਰਹਿਣ ਵਾਲੇ ਔਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ। ਕਰੰਟਲੀ ਲੜਕਾ ਦੁਬਈ ਦੇ ਵਿੱਚ ਰਹਿੰਦਾ ਪਿਆ ਵਾ, 5 ਸਟਾਰ ਹੋਟਲ ਦੇ ਵਿੱਚ ਐਜ਼ ਸੁਪਰਵਾਈਜ਼ਰ ਨੇ, ਠੀਕ ਹੈ ਜੀ। 8 ਲੱਖ ਦਾ ਇਹਨਾਂ ਦਾ ਪੈਕੇਜ ਹੈ ਜੀ ਸਾਲ ਦਾ। ਔਰ ਜਿਹੜੇ ਇਹਨਾਂ ਦੇ ਪਿਤਾ ਜੀ ਹੈਗੇ ਨੇ, ਉਹ ਵੀ ਦੁਬਈ ਦੇ ਵਿੱਚ ਟਰਾਂਸਪੋਰਟ ਦਾ ਉਹਨਾਂ ਦਾ ਆਪਣਾ ਕੰਮ ਹੈਗਾ ਜੀ। ਮਾਤਾ ਜੀ ਹੋਮ ਮੇਕਰ ਹੈਗੇ। ਇੱਕ ਸਿਸਟਰ ਹੈ ਜੋ ਮੈਰਿਡ ਹੈ, ਰਿਪਿਊਟਡ ਫੈਮਿਲੀ ਦੇ ਵਿੱਚ, ਠੀਕ ਹੈ। ਅੰਮ੍ਰਿਤਸਰ ਸਿਟੀ ਦੇ ਰਹਿਣ ਵਾਲੇ, ਲੜਕੀ ਚਾਹੀਦੀ ਹੈ ਜਿਹਨੇ ਮਿਨੀਮਮ ਗ੍ਰੈਜੂਏਸ਼ਨ ਕੀਤੀ ਹੋਵੇ, 5 ਫੁੱਟ 5 ਹਾਈਟ ਤੋਂ ਉੱਪਰ ਹੋਵੇ, ਠੀਕ ਹੈ ਜੀ। ਮਤਲਬ 5 ਫੁੱਟ 5 ਹਾਈਟ ਚਾਹੀਦੀ ਹੈ, ਗ੍ਰੈਜੂਏਸ਼ਨ ਹੋਵੇ, ਗੁਰਸਿੱਖ ਲੜਕੀ ਹੋਵੇ। ਜਲੰਧਰ, ਬਟਾਲਾ, ਫਗਵਾੜਾ ਔਰ ਲੁਧਿਆਣਾ, ਬਟਾਲਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਕਰ ਦੇਣਗੇ ਜੀ, ਹੁਸ਼ਿਆਰਪੁਰ ਦੇ ਵਿੱਚ ਰਿਸ਼ਤਾ, ਠੀਕ ਹੈ ਜੀ। ਸੋ ਤੁਸੀਂ ਸੰਪਰਕ ਕਰ ਸਕਦੇ ਹੋ ਜੀ।